ਮਾਝ ਮਹਿਲਾ ਪੰਜਵਾਂ। ਪਾਰਬ੍ਰਹਮ ਅਪਰੰਪਰ ਦੇਵਾ। ਅਗੰਮ ਅਗੋਚਰ ਅਲਖ ਅਭੇਵਾ। ਦੀਨ ਦਿਆਲ ਗੋਪਾਲ ਗੋਬਿੰਦਾ। ਹਰ ਧਿਆਵੋ ਗੁਰਮੁਖ ਗਾਤੀ ਜੀਉ। ਗੁਰਮੁਖ ਮਧਸੂਦਨ ਨਿਸਤਾਰੇ। ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਦਿਆਲ ਦਮੋਦਰ ਗੁਰਮੁਖ ਪਾਈਐ। ਹੋਰਤ ਕਿਤੈ ਨ ਭਾਤੀ ਜੀਉ। ਨਿਰਹਾਰੀ ਕੇਸ਼ਵ ਨਿਰਵੈਰਾ। ਕੋਟ ਜਨਾ ਜਾਂ ਕੇ ਪੂਜਹਿ ਪੈਰਾ। ਗੁਰਮੁਖ ਹਿਰਦੈ ਜਾਂ ਕੇ ਹਰ ਹਰ, ਸੋਈ ਭਗਤ ਇਕਾਤੀ ਜੀਉ। ਅਮੋਘ ਦਰਸ਼ਨ ਬੇਅੰਤ ਅਪਾਰਾ, ਬੜ ਸਮਰੱਥ ਸਦਾ ਦਾਤਾਰਾ। ਗੁਰਮੁਖ ਨਾਮ ਜਪੀਏ ਤਿਤ ਤਰੀਐ, ਗਤ ਨਾਨਕ ਬਿਰਲੀ ਜਾਤੀ ਜੀਉ। ਅਮੋਘ ਦਰਸ਼ਨ ਬੇਅੰਤ ਅਪਾਰਾ, ਬੜ ਸਮਰੱਥ ਸਦਾ ਦਾਤਾਰਾ। ਗੁਰਮੁਖ ਨਾਮ ਜਪੀਐ ਤਿਤ ਤਰੀਐ, ਗਤ ਨਾਨਕ ਬਿਰਲੀ ਜਾਤੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਮੁਬਾਰਕ ਬਚਨ ਜੋ ਆਪ ਜੀ ਨੇ ਸਰਵਣ ਕੀਤੇ ਹਨ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਅਠਾਨਵੇਂ ਦੇ ਉੱਪਰ ਅੰਕਿਤ ਹਨ। ਮਾਝ ਰਾਗ ਦਾ ਪੰਜਵੇਂ ਪਾਤਸ਼ਾਹ ਜੀ ਦਾ ਇਹ ਛੇਵਾਂ ਸ਼ਬਦ ਹੈ। ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਪਰਮੇਸ਼ਰ ਦੇ ਬੇਅੰਤ ਨਾਮ ਜਿਹੜੇ ਹਨ, ਸਿਫਾਤੀ ਨਾਮ ਹਨ, ਉਹਨਾਂ ਨੂੰ ਉਚਾਰਨ ਕੀਤਾ।
ਸਾਹਿਬ ਜੀ ਨੇ ਤੇ ਇੱਥੋਂ ਤੱਕ ਬਾਣੀ ਵਿੱਚ ਬਖਸ਼ਿਸ਼ ਕੀਤੀ ਆ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਕਿਉਂਕਿ ਉਹਦੇ ਕਰਮਾਂ ਨੂੰ ਦੇਖ ਕੇ, ਉਹਦੀਆਂ ਬਖਸ਼ਿਸ਼ਾਂ ਨੂੰ ਦੇਖ ਕੇ ਗੁਰੂ ਸਾਹਿਬਾਨ ਜੀ, ਭਗਤ ਸਾਹਿਬਾਨ, ਭੱਟ ਸਾਹਿਬਾਨ ਜਾਂ ਗੁਰਸਿੱਖਾਂ ਦੀ ਬਾਣੀ ਉਹਨਾਂ ਦੇ ਨਾਮਾਂ ਨੂੰ ਉਚਾਰਨ ਕੀਤਾ। ਕਰਮ ਨਾਮ ਵਰਨਤ ਸੁਮਤ, ਪਰਮੇਸ਼ਰ ਦੇ ਕਰਮ ਨਾਮ। ਇਸੇ ਵਿੱਚ ਵੀ ਬਹੁਤ ਝਗੜਾ ਹੈ, ਅੱਜ ਤੋਂ ਨਹੀਂ ਸਦੀਆਂ ਤੋਂ ਚੱਲ ਰਿਹਾ। ਸਾਨੂੰ ਇਸ ਗੱਲ ਦਾ ਬਹੁਤ ਪ੍ਰਾਊਡ ਹੈ, ਸਾਨੂੰ ਗਰਵ ਹੈ, ਬਹੁਤ ਮਾਣ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ। ਗੁਰੂ ਸੰਗਤ ਜੀ, ਐਸੇ ਗ੍ਰੰਥ ਹਨ, ਜੇ ਹਿੰਦੂ ਧਰਮ ਦੇ ਮੰਨੀਏ ਉਹਦੇ ਵਿੱਚ ਅੱਲਾ ਸ਼ਬਦ ਨਹੀਂ ਮਿਲੇਗਾ, ਤੇ ਜਿਹੜੇ ਇਸਲਾਮ ਦੇ ਗ੍ਰੰਥ ਆ ਉਹਨਾਂ ਦੇ ਵਿੱਚ ਰਾਮ ਸ਼ਬਦ ਨਹੀਂ ਮਿਲਦਾ। ਇਸ ਬਖੇੜਿਆਂ ਦੇ ਵਿੱਚ ਉਹ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਗਏ। ਪਰ ਸਤਿਗੁਰੂ ਨੇ ਉਹਨਾਂ ਨੂੰ ਜਵਾਬ ਵੀ ਦਿੱਤਾ ਸੀ। ਸ਼੍ਰੀ ਮਾਨ ਭਾਈ ਗੁਰਦਾਸ ਸਾਹਿਬ ਜੀ ਲਿਖਦੇ ਆ, ਕਹਿੰਦੇ ਕਰਨ ਬਖੀਲੀ ਆਪਸ ਵਿੱਚ ਰਾਮ ਰਹੀਮ ਇੱਕ ਥਾਂ ਖਲੋਈ, ਰਾਹ ਸ਼ੈਤਾਨੀ ਦੁਨੀਆ ਦੀ। ਉਹ ਤਾਂ ਇੱਕ ਹੈ, ਉਹਦੇ ਨਾਮ ਅਨੇਕਾਂ ਹਨ, ਬੇਅੰਤ ਨਾਮ ਹੈ। ਫਿਰ ਬੇਨਤੀ ਕਰ ਰਹੇ ਹਾਂ, ਸਾਹਿਬ ਕਹਿੰਦੇ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਸਾਹਿਬ ਜੀ ਆਰੰਭ ਦੇ ਵਿੱਚ ਕਹਿੰਦੇ ਆ, ਪਾਰ ਬ੍ਰਹਮ ਅਪਰੰਪਰ ਦੇਵਾ। ਉਹ ਪਾਰ ਬ੍ਰਹਮ ਹੈ, ਅਪਰੰਪਰ ਹੈ, ਉਹ ਤੋਂ ਪਰੇ ਕੁਛ ਵੀ ਨਹੀਂ ਹੈ, ਉਸ ਤੋਂ ਬਾਅਦ ਕੁਛ ਵੀ ਨਹੀਂ ਹੈ। ਇਸੇ ਕਰਕੇ ਸਾਨੂੰ ਇੱਕ ਦੇ ਲੜ ਲਾਇਆ ਕਿ ਹੇ ਸੰਸਾਰ ਦੇ ਲੋਕੋ, ਤੁਸੀਂ ਮੰਗਤਿਆਂ ਦੇ ਮੰਗਤੇ ਨਾ ਬਣੋ। ਜੇ ਮੰਗਣਾ ਹੀ ਆ ਤਾਂ ਉਸ ਦਾਤੇ ਦੇ ਕੋਲੋਂ ਮੰਗੋ। ਜਿਸ ਤਰ੍ਹਾਂ ਗੁਰੂ ਅਮਰਦਾਸ ਜੀ ਦਾ ਇੱਕ ਵਚਨ ਹੈ ਨਾ, ਹੇ ਸਤਿਗੁਰੂ ਮਹਾਰਾਜ, ਅਸੀਂ ਮੰਗਤੇ ਤਾਂ ਹੈਗੇ ਹਾਂ, ਪਰ ਮੰਗਤੇ ਅਸੀਂ ਦਰ ਦਰ ਦੇ ਨਹੀਂ ਹਾਂ, ਅਸੀਂ ਮੰਗਦੇ ਤੇਰੇ ਦਰ ਦੇ ਹਾਂ।
ਹਮ ਭੀਖਕ ਭਿਖਾਰੀ ਤੇਰੇ, ਤੇਰੇ ਅਸੀਂ ਮੰਗਤੇ ਹਾਂ, ਦਰ ਦਰ ਦੇ ਮੰਗਤੇ ਨਹੀਂ ਹੈ, ਮੰਗਤਿਆਂ ਦੇ ਮੰਗਤੇ ਨਹੀਂ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਕਿਉਂਕਿ ਤੇਰੇ ਤੋਂ ਪਰੇ ਕੁਛ ਵੀ ਨਹੀਂ ਹੈ, ਅਪਰੰਪਰ ਹੈ। ਪਾਰਬ੍ਰਹਮ ਅਪਰੰਪਰ ਦੇਵਾ। ਦੇਵਾ ਕਹਿੰਦੇ ਹਨ ਪ੍ਰਕਾਸ਼ ਰੂਪ ਹੈ, ਉਹ ਸਾਡੇ ਅੰਦਰ ਚਾਨਣ ਕਰਨ ਵਾਲਾ। ਜਿਸ ਤਰ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ, ਪ੍ਰਕਾਸ਼ ਰੂਪ ਹੈ ਪਰਮੇਸ਼ਰ ਜਿਹੜਾ ਹੈ, ਚਾਨਣ ਰੂਪ ਹੈ, ਉਹ ਦੇਵਾ ਹੈ, ਉਹ ਪ੍ਰਕਾਸ਼ ਰੂਪ ਹੈ, ਸਾਡੇ ਅੰਦਰ ਪ੍ਰਕਾਸ਼ ਕਰਨ ਵਾਲਾ। ਪਾਰਬ੍ਰਹਮ ਅਪਰੰਪਰ ਦੇਵਾ, ਅਗੰਮ ਅਗੋਚਰ ਅਲਖ ਅਭੇਵਾ। ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਪਹੁੰਚ ਨਹੀਂ ਸਾਡੀ, ਅਗੋਚਰ ਜਿੱਥੇ ਤੱਕ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੈ, ਅਲੱਖ ਹੈ, ਲਖਿਆ ਨਹੀਂ ਜਾ ਸਕਦਾ, ਅਭੇਵ ਹੈ, ਉਹਦਾ ਕੋਈ ਭੇਦ ਨਹੀਂ ਪਾ ਸਕਦਾ। ਅਗੰਮ ਅਗੋਚਰ ਅਲਖ ਅਭੇਵਾ, ਦੀਨ ਦਿਆਲ, ਉਹ ਦੀਨਾਂ ਦੇ ਉੱਪਰ ਦਇਆ ਕਰਨ ਵਾਲਾ। ਗੋਪਾਲ, ਗੋ ਕਹਿੰਦੇ ਧਰਤੀ ਨੂੰ, ਪਾਲ ਕਹਿੰਦੇ ਪਾਲਕ, ਉਹ ਧਰਤੀ ਦਾ ਪਾਲਕ ਹੈ। ਗੋਬਿੰਦਾ, ਦੀਨ ਦਿਆਲ ਗੋਪਾਲ ਗੋਬਿੰਦਾ, ਹਰ ਧਿਆਵੋ ਗੁਰਮੁਖ ਗਾਤੀ ਜੀਓ। ਗੁਰਮੁਖ ਸ਼ਬਦ ਬਾਣੀ ਦੇ ਵਿੱਚ ਦੋ ਤਰੀਕਿਆਂ ਨਾਲ ਆਇਆ। ਇੱਕ ਗੁਰੂ ਦੇ ਉਪਦੇਸ਼ ਰਾਹੀਂ, ਜਿੱਦਾਂ ਇੱਥੇ ਖੱਖੇ ਨੂੰ ਸਿਹਾਰੀ ਹੈ ਨਾ ਗੁਰਮੁਖ ਦੇ, ਗੁਰੂ ਦੇ ਉਪਦੇਸ਼ ਰਾਹੀਂ। ਤੇ ਦੂਸਰਾ ਹੈ ਗੁਰਮੁਖ ਜਿਹੜਾ ਅਸੀਂ ਗੁਰੂ ਨੂੰ ਮੁੱਖ ਰੱਖਦੇ ਹਾਂ। ਤੇ ਸ਼ਬਦ ਦੇ ਅਰਥ ਉਹਨਾਂ ਗੁਰਮੁਖਾਂ ਵਾਸਤੇ ਵੀ ਇਸ ਗੁਰਮੁਖ ਸ਼ਬਦ ਆਇਆ। ਸਭ ਕਹਿੰਦੇ ਭਾਈ ਉਹ ਪਰਮੇਸ਼ਰ ਜਿਹੜਾ ਹੈ ਉਹਦੇ ਉਪਦੇਸ਼ ਦੇ ਰਾਹੀਂ ਦੀਨ ਦਿਆਲ ਗੋਪਾਲ ਗੋਬਿੰਦਾ ਹਰ ਧਿਆਵੋ ਗੁਰਮੁਖ ਗਾਤੀ ਜੀਓ। ਗਾਤੀ ਕਹਿੰਦੇ ਗਤ, ਗਤ ਮਤਲਬ ਉੱਚੀ ਆਤਮਿਕ ਅਵਸਥਾ। ਗੁਰੂ ਦੇ ਉਪਦੇਸ਼ ਨਾਲ ਹੀ ਤੁਹਾਡੀ ਉੱਚੀ ਆਤਮਿਕ ਅਵਸਥਾ ਹੋ ਸਕਦੀ। ਇਸ ਕਰਕੇ ਆਪਣੀ ਅਕਲ ਨੂੰ, ਆਪਣੀ ਸਿਆਣਪ ਨੂੰ ਛੱਡ ਕੇ ਇੱਕ ਅਕਾਲ ਪੁਰਖ ਪਰਮੇਸ਼ਰ ਦੀ ਆਰਾਧਨਾ ਕਰੋ। ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਤੁਹਾਡਾ ਦੁੱਖ, ਤੁਹਾਡਾ ਭਰਮ, ਤੁਹਾਡਾ ਡਰ ਸਾਰਾ ਖਤਮ ਹੋ ਜਾਏਗਾ ਜਿੱਦਣ ਤੁਸੀਂ ਇੱਕ ਦੀ ਆਸ ਰੱਖੋ।
ਤੁਹਾਡੀ ਉੱਚੀ ਆਤਮਿਕ ਅਵਸਥਾ ਹੋਏਗੀ ਕਦੋਂ? ਗੁਰੂ ਦੇ ਉਪਦੇਸ਼ ਰਾਹੀਂ। ਦੀਨ ਦਿਆਲ ਗੋਪਾਲ ਗੋਬਿੰਦਾ, ਹਰ ਧਿਆਵੋ ਗੁਰਮੁਖ ਗਾਤੀ ਜੀਓ, ਗੁਰਮੁਖ ਮਧਸੂਦਨ ਨਿਸਤਾਰੇ। ਗੁਰੂ ਦੇ ਉਪਦੇਸ਼ ਰਾਹੀਂ ਜਦੋਂ ਅਸੀਂ ਉਹਦੇ ਨਾਲ ਸਾਂਝ ਪਾਉਂਦੇ ਹਾਂ, ਮਧਸੂਦਨ ਪਰਮੇਸ਼ਰ ਦਾ ਨਾਮ, ਇਹ ਵੀ ਉਹਦਾ ਸਫਾਤੀ ਨਾਮ ਹੈ। ਦੇਖੋ ਨਾ, ਜਿੱਦਾਂ ਦੇ ਉਹਦੇ ਨਾਮ ਹੈ ਨਾ, ਉੱਦਾਂ ਦੇ ਉਹਦੇ ਕਰਮ ਹੈ। ਹੁਣ ਬੰਦੇ ਦਾ ਨਾਮ ਤਾਂ ਹੁੰਦਾ ਸੇਵਾ ਸਿੰਘ, ਤੇ ਕਿਸੇ ਨੂੰ ਕਦੇ ਪਾਣੀ ਦਾ ਗਲਾਸ ਨਹੀਂ ਪਿਲਾਇਆ। ਨਾਮ ਤਾਂ ਹੁੰਦਾ ਟਹਿਲ ਸਿੰਘ, ਕਦੇ ਕੀਤੀ ਕਦੇ ਕੋਈ ਟਹਿਲ ਕੀਤੀ ਕਦੇ ਕੋਈ। ਨਾਮ ਤਾਂ ਹੁੰਦਾ ਗਰੀਬ ਦਾਸ, ਪਰ ਬੜਾ ਅਮੀਰ ਹੁੰਦਾ। ਕਈਆਂ ਦੇ ਨਾਮ ਹੁੰਦੇ ਅਮੀਰ ਸਿੰਘ, ਬੜਾ ਵਿਚਾਰਾ ਗਰੀਬ ਹੁੰਦਾ। ਨਾਮ ਦੇ ਨਾਮ ਹੁੰਦਾ, ਪਰ ਉਹਦੇ ਨਾਮ ਦੇ ਨਾਲ ਉਹ ਢੁਕਦਾ ਨਹੀਂ। ਪਰ ਉਹ ਪਰਮੇਸ਼ਰ ਐਸਾ, ਅਕਾਲ ਪੁਰਖ ਐਸਾ, ਵਾਹਿਗੁਰੂ ਐਸਾ ਹੈ, ਜਿਹਦੇ ਉਹਦੇ ਨਾਮ ਆ, ਉਹਦੇ ਗੁਣਾਂ ਦੇ ਵਿੱਚ ਹੈ। ਕਿ ਉਹਦੇ ਨਾਮ ਕੀ ਹੈ? ਉਹਦਾ ਗੁਣ ਹੈ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਨਾ ਮੂਲ ਮੰਤਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਹਾਂ, ਉਹ ਤਾਂ ਇੱਕ ਓੰਕਾਰ ਹੈ, ਅਸੀਂ ਇੱਕ ਬਣੇ ਹਾਂ, ਕਿਉਂਕਿ ਉਹਦੇ ਗੁਣ ਸਾਡੇ ਅੰਦਰ ਆ ਜਾਂਦੇ। ਜੇ ਅਸੀਂ ਪੜ੍ਹ ਰਹੇ ਹਾਂ, ਉਹ ਤਾਂ ਇੱਕ ਹੈ, ਅਸੀਂ ਦੁਬਿਧਾ ਦੇ ਵਿੱਚ ਹਾਂ। ਉਹ ਸਤਨਾਮ ਹੈ, ਸਾਡੇ ਪਤਾ ਨਹੀਂ ਕਿੰਨੇ ਕੁ ਨਾਮ ਲੋਕਾਂ ਨੇ ਰੱਖੇ, ਕਿੰਨਾ ਅਸੀਂ ਕੁਛ ਕਰਦੇ ਹਾਂ। ਉਹ ਤਾਂ ਕਰਤਾ ਪੁਰਖ, ਅਸੀਂ ਸਮਾਜ ਵਾਸਤੇ ਕੀ ਕਰ ਰਹੇ ਹਾਂ? ਉਹਨੇ ਤਾਂ ਕਰਤਾ ਪੁਰਖ ਹੈ, ਉਹ ਤਾਂ ਨਿਰਭਉ ਹੈ, ਹੁਣ ਕਿਸੇ ਦਾ ਡਰ ਨਹੀਂ ਹੈ। ਅਸੀਂ ਤਾਂ ਬਿੱਲੀਆਂ ਤੋਂ ਵੀ ਡਰਦੇ ਹਾਂ। ਬੰਦਾ ਨਿਕਲਿਆ ਨਾ ਸਵੇਰੇ ਜਪਜੀ ਸਾਹਿਬ ਪੜ੍ਹ ਕੇ, ਥੋੜ੍ਹੀ ਦੇਰ ਬਾਅਦ ਵਾਪਸ ਆ ਗਿਆ। ਉਹਦੀ ਘਰ ਵਾਲੀ ਪੁੱਛਦੀ, ਸਰਦਾਰ ਜੀ ਵਾਪਸ ਕਿਉਂ ਆ ਗਏ? ਕਹਿੰਦਾ ਜੀ ਬਿੱਲੀ ਰਸਤਾ ਕੱਟ ਗਈ। ਪੜ੍ਹ ਕੇ ਕੀ ਗਿਆ ਸੀ? ਨਿਰਭਉ। ਤੇ ਇੱਕ ਦਿਨ ਫੇਰ ਸ਼ਾਮ ਨੂੰ ਪੜ੍ਹ ਰਿਹਾ ਸੀ, ਸੋਦਰ ਦਾ ਪਾਠ ਕੀਤਾ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ। ਥੋੜ੍ਹੀ ਦੇਰ ਬਾਅਦ ਵਾਪਸ ਆ ਗਿਆ। ਫੇਰ ਸਰਦਾਰਨੀ ਪੁੱਛੀ, ਸਰਦਾਰ ਜੀ ਵਾਪਸ ਕਿਉਂ ਆ ਗਏ? ਕਿ ਗੁਆਂਢੀਆਂ ਨੇ ਛਿੱਕ ਮਾਰ ਦਿੱਤੀ ਸੀ। ਪਰ ਹੁਣ ਸਰਦੀ ਵੀ ਹੋ ਸਕਦੀ ਨਾ ਵਿਚਾਰੇ ਨੂੰ। ਤੇ ਇੰਨਾ ਡਰ ਪੜ੍ਹ ਰਿਹਾ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾ। ਪਤਾ ਨਹੀਂ ਕੀ ਨਾ ਹੋ ਜਾਏ ਮੇਰੇ ਨਾਲ, ਫਿਰ ਸੋਮਵਾਰ ਇੱਧਰ, ਮੰਗਲਵਾਰ ਉੱਧਰ, ਗੱਡੀ ਉੱਧਰ, ਬੁੱਧਵਾਰ ਵੀਰਵਾਰ ਉੱਧਰ, ਸ਼ਨੀਵਾਰ ਉੱਧਰ। ਤੇ ਕਿਉਂਕਿ ਡਰ ਅੰਦਰ ਡਰ ਪੈਦਾ ਹੋ ਗਿਆ। ਜਿੱਦਾਂ ਮੈਂ ਬੇਨਤੀ ਕੀਤੀ, ਸਭ ਕਹਿੰਦੇ ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਤੁਹਾਡੇ ਭਰਮ ਖਤਮ ਹੋ ਜਾਣਗੇ, ਤੁਹਾਡੇ ਡਰ ਖਤਮ ਹੋ ਜਾਣਗੇ ਜਿੱਦਣ ਇੱਕ ਦੀ ਆਸ ਰੱਖੀ। ਮੈਂ ਬੇਨਤੀ ਕਰ ਰਿਹਾ ਸੀ, ਜਿਹੜੇ ਰੱਬ ਦੇ ਨਾਮ ਲਿਖੇ ਆ ਨਾ, ਤੇ ਉੱਦਾਂ ਦੇ ਉਹਦੇ ਗੁਣ ਹਨ। ਗੁਰਮੁਖ ਮਧਸੂਦਨ ਨਿਸਤਾਰੇ, ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਹੁਣ ਜਿਹੜੇ ਨਾ ਕਿਸੇ ਨੂੰ ਖੁਸ਼ ਕਰਦੇ ਆ, ਉਹ ਤਾਂ ਫਿਰ ਕਹਿੰਦੇ ਲਓ ਜੀ ਭਾਈ ਕ੍ਰਿਸ਼ਨ ਜੀ ਦਾ ਵੀ ਨਾਮ ਆਇਆ ਤੇ ਰਾਮਚੰਦਰ ਦਾ ਨਾਮ ਵੀ ਗੁਰਬਾਣੀ ਦੇ ਵਿੱਚ ਆਇਆ। ਉਹਨਾਂ ਦੀ ਇੱਦਾਂ ਦੀ ਹਾਲਤ ਹੋ ਜਾਂਦੀ ਆ, ਮਾਫ ਕਰਨਾ, ਗੰਗਾ ਗਏ ਗੰਗਾ ਰਾਮ ਤੇ ਜਮਨਾ ਗਏ ਜਮਨਾ ਦਾ। ਇੱਕ ਨਾ ਵੀਡੀਓ ਚੱਲ ਰਿਹਾ ਕੱਲ੍ਹ ਦਾ ਹੈ, ਆਪਣੇ ਇੱਧਰ ਬੰਦਾ, ਹੁਣ ਮੈਂ ਨਾਮ ਨਹੀਂ ਲੈ ਸਕਦਾ, ਤੇ ਉਹ ਇੱਦਾਂ ਤਾਰੀਫ ਕਰ ਰਿਹਾ ਵੀ ਉਹ ਮਤਲਬ ਆਪਣੀ ਨਿਖੇਧੀ ਕਰ ਰਿਹਾ ਤੇ ਜੈਨ ਧਰਮ ਦੀ ਉਹ ਉਸਤਤ ਕਰ ਰਿਹਾ। ਵੀ ਕਿਸੇ ਦੀ ਉਸਤਤ ਕਰ ਰਹੇ ਤੇ ਆਪਣੀ ਥੋੜ੍ਹੇ ਆਪਾਂ ਕਰ ਸਕਦੇ। ਤੇ ਉਹਨਾਂ ਦੀ ਹਾਲਤ ਕੀ ਹੁੰਦੀ ਵੀ ਖੁਸ਼ ਕਰਦੀ ਹੈ, ਬੰਦਾ ਕਿੱਦਾਂ ਖੁਸ਼ ਹੋ ਰਿਹਾ ਕਿਸੇ ਨੂੰ ਖੁਸ਼ ਕਰਨ ਲਈ। ਨਹੀਂ, ਜੋ ਸੱਚਾਈ ਹੈ ਨਾ, ਜੋ ਸਤਿਗੁਰੂ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ, ਤੇ ਕ੍ਰਿਸ਼ਨ ਜੀ ਦਾ ਨਾਮ ਤਾਂ ਆਇਆ ਨਾ ਬਾਣੀ ਦੇ ਵਿੱਚ, ਆਇਆ ਕਿਸ ਤਰੀਕੇ ਦੇ ਨਾਲ ਆਇਆ ਤੇ ਤੁਸੀਂ ਆਸਾ ਕੀ ਵਾਰ ਵਿੱਚ ਪੜ੍ਹਦੇ ਹੋ। ਸਮਾਂ ਕੋਈ ਨਹੀਂ ਮੇਰੇ ਕੋਲ ਸ਼ਲੋਕ ਤੁਹਾਡੇ ਨਾਲ ਸਾਂਝਾ ਕਰਾਂ। ਸਭ ਕਹਿੰਦੇ ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਇਹ ਸਾਰੇ ਨਾਮ ਜਿਹੜੇ ਆ ਨਾ ਪਰਮੇਸ਼ਰ ਅਕਾਲ ਪੁਰਖ ਦੇ ਆ। ਦਿਆਲ ਦਮੋਦਰ ਗੁਰਮੁਖ ਪਾਈਐ, ਹੋਰਤ ਕਿਤੇ ਨਾ ਭਾਤੀ ਜੀਉ। ਗੁਰੂ ਦੇ ਉਪਦੇਸ਼ ਰਾਹੀਂ ਉਹ ਪ੍ਰਮਾਤਮਾ ਦੀ ਪ੍ਰਾਪਤੀ, ਹੋਰ ਕੋਈ ਤਰੀਕਾ ਨਹੀਂ, ਹੋਰ ਭਾਂਤ ਹੋਰ ਤਰੀਕਾ ਕੋਈ ਨਹੀਂ। ਹੋਰਤ ਕਿਤੇ ਨਾ ਭਾਤੀ ਜੀਉ। ਹੁਣ ਸਪਸ਼ਟ ਹੋ ਗਿਆ ਕਿਹੜੇ ਕ੍ਰਿਸ਼ਨ ਦੀ ਗੱਲ ਕਰ ਰਹੇ ਆ। ਕਹਿੰਦੇ ਨਿਰਹਾਰੀ ਕੇਸ਼ਵ ਨਿਰਵੈਰਾ। ਨਿਰਹਾਰ ਕਿਹਨੂੰ ਕਹਿੰਦੇ? ਜਿਹੜਾ ਖਾਂਦਾ ਹੀ ਕੁਛ ਨਹੀਂ। ਉਹ ਪ੍ਰਮਾਤਮਾ ਜਿਹੜਾ ਨਾ ਨਿਰਹਾਰੀ ਹੈ। ਤੇ ਕ੍ਰਿਸ਼ਨ ਜੀ ਤਾਂ ਸਰੀਰਕ ਜਾਮੇ ਵਿੱਚ ਆਏ ਸੀ ਨਾ, ਤੇ ਉਹ ਤਾਂ ਖਾਂਦੇ ਵੀ ਸੀ, ਮੱਖਣ ਵੀ ਬਥੇਰਾ ਖਾਧਾ ਉਹਨਾਂ ਨੇ। ਤੇ ਉਹ ਚੀਜ਼ਾਂ ਠੀਕ ਆ, ਉਹਨਾਂ ਦੇ ਉਹਨਾਂ ਦੇ ਅਵਤਾਰੀ ਪੁਰਸ਼ ਹੈ, ਉਹਨਾਂ ਨੂੰ ਮੁਬਾਰਕ ਹੈ। ਬਾਣੀ ਇਹ ਵੀ ਨਹੀਂ ਕਹਿੰਦੀ ਕਿ ਆਪਾਂ ਉਹਨਾਂ ਦੀ ਨਿਖੇਧੀ ਕਰਦੇ, ਨਹੀਂ, ਪਰ ਜੋ ਸੱਚਾਈ ਆ ਜਾਂ ਜਿਹਨੂੰ ਬਾਣੀ ਨੂੰ ਅਲ ਗਲਤ ਅਰਥ ਕਰਕੇ ਪ੍ਰਗਟ ਕਰਨਾ, ਪੇਸ਼ ਕਰਨਾ, ਤੇ ਜੋ ਸਿਧਾਂਤ ਗੁਰਬਾਣੀ ਦਾ ਉਹ ਤੋਂ ਆਪਾਂ ਥਿੜਕ ਜਾਣਾ, ਉਹ ਬੜੀ ਬੁਰੀ ਗੱਲ ਹੈ। ਜੋ ਗੁਰਬਾਣੀ ਕਹਿੰਦੀ ਕਹਿੰਦੇ ਉਹ ਤਾਂ ਰੱਬ ਇੱਦਾਂ ਦਾ ਹੈ ਨਾ, ਨਿਰਹਾਰੀ ਕੇਸਵ, ਉਹ ਕੇਸਾਂ ਵਾਲਾ ਹੈ। ਤੇ ਗੁਰੂ ਸਾਹਿਬ ਨੇ ਸਾਨੂੰ ਉਹ ਚੀਜ਼ਾਂ ਦਿੱਤੀਆਂ ਜੋ ਪਰਮੇਸ਼ਰ ਕੋਲ ਹੈ। ਮੇਰਾ ਸਤਿਗੁਰੂ ਵੀ ਕੇਸਾਧਾਰੀ ਹੈ, ਪਰਮਾਤਮਾ ਵੀ ਕੇਸਾਧਾਰੀ ਹੈ, ਫਿਰ ਸਿੱਖ ਵੀ ਕੇਸਾਧਾਰੀ ਹੈ, ਅਕਾਲ ਪੁਰਖ ਵੀ ਸ਼ਸਤਰਧਾਰੀ ਹੈ। ਪੜ੍ਹਦੇ ਹੋ ਨਾ ਤੁਸੀਂ ਸ੍ਰੀ ਅਸਪਾਨ ਖੜਗ ਕੇਤ, ਉਹ ਵੀ ਸ਼ਸਤਰਧਾਰੀ ਹੈ। ਮੇਰਾ ਸਤਿਗੁਰੂ ਵੀ ਸ਼ਸਤਰਧਾਰੀ ਹੈ ਤੇ ਸਿੱਖ ਵੀ ਸ਼ਸਤਰਧਾਰੀ।
ਉਹ ਪਰਮੇਸ਼ਰ ਕੇਸ਼ਵ ਹੈ। ਨਿਰਹਾਰੀ ਕੇਸ਼ਵ ਨਿਰਵੈਰਾ, ਉਹ ਨਿਰਵੈਰ ਹੈ। ਕੋਟ ਜਨਾ ਕੇ ਪੂਜੋ ਪੈਰਾ, ਨਿਰਵੈਰ ਹੈ। ਮੈਂ ਬੇਨਤੀ ਕਰ ਰਿਹਾ ਸੀ, ਨਿਰਭਉ, ਨਿਰਵੈਰ, ਹੁਣ ਕਿਸੇ ਨਾਲ ਵੈਰ ਨਹੀਂ ਹੈ। ਤੇ ਅਸੀਂ ਤਾਂ ਪਤਾ ਨਹੀਂ ਮਨ ਵਿੱਚ ਕਿੰਨਾ ਕੁ ਵੈਰ ਰੱਖਿਆ। ਅਕਾਲ ਮੂਰਤ, ਉਹਦਾ ਜਿਹੜਾ ਸਰੂਪ ਹੈ ਨਾ, ਸਮੇਂ ਦੇ ਪ੍ਰਭਾਵ ਤੋਂ ਬਾਹਰ ਹੈ, ਅਜੂਨੀ ਹੈ। ਅਸੀਂ ਪਤਾ ਨਹੀਂ ਦਿਹਾੜੀ ਵਿੱਚ ਕਿੰਨੀਆਂ ਕੁ ਜੂਨੀਆਂ ਵਰਤ ਲੈਂਦੇ ਆਪਣੇ ਜੀਵਨ। ਉਹ ਤਾਂ ਆਪਣੇ ਆਪ ਤੋਂ ਬਣਿਆ ਹੈ ਨਾ ਸੈਭੰ। ਕਿੱਦਾਂ ਮਿਲਦਾ? ਗੁਰ ਪ੍ਰਸਾਦ। ਨਿਰਹਾਰੀ ਕੇਸ਼ਵ ਨਿਰਵੈਰਾ, ਕੋਟ ਜਨਾ ਜਾ ਕੇ ਪੂਜਹਿ ਪੈਰਾ। ਕੋਟ ਸ਼ਬਦ ਤੁਸੀਂ ਸਹਿਜ ਪਾਠ ਕਰਦੇ ਹੋ, ਕੋਟ ਸ਼ਬਦ ਜਿਹੜਾ ਹੈ ਇੱਥੇ ਇਹਦਾ ਅਰਥ ਆਇਆ ਟਹਿਕੇ ਨੂੰ ਸਿਹਾਰੀ ਹੈ, ਕਰੋੜ। ਇੱਕ ਸ਼ਬਦ ਆਉਂਦਾ ਕੋਟ, ਟਹਿਕੇ ਨੂੰ ਔਂਕੜ ਆਉਂਦਾ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਉੱਥੇ ਕੋਟ ਦਾ ਅਰਥ ਹੈ ਕਿਲਾ। ਇੱਕ ਕੋਟ ਆਉਂਦਾ ਟਹਿਕਾ ਮੁਕਤਾ, ਨਾ ਉਹਨੂੰ ਸਿਹਾਰੀ ਆਉਂਦੀ ਨਾ ਔਂਕੜ ਆਉਂਦਾ, ਮਾਵ ਬਹੁਤ ਕਿਲੇ। ਸਭ ਕਹਿੰਦੇ ਕੋਟ ਜਨਾ, ਕੋਟ ਜਨ ਜਿਹੜੇ ਆ, ਜਾਂ ਕੇ ਪੂਜਹਿ ਪੈਰਾ, ਉਹਦੇ ਚਰਨਾਂ ਨੂੰ ਪੂਜਦੇ ਆ। ਦੇਖੋ ਨਾ, ਬਾਣੀ ਦੇ ਵਿੱਚ ਕਈ ਵਾਰੀ ਸ਼ਬਦ ਆਉਂਦਾ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ ਆਪਣੇ ਚਰਨ ਸਾਡੇ ਹਿਰਦੇ ਵਿੱਚ ਟਿਕਾ ਦੇ। ਗੁਰ ਕੇ ਚਰਨ ਜੀ ਕਾ ਨਿਸਤਾਰਾ। ਚਰਨ ਦਾ ਭਾਵ ਕੀ ਹੁੰਦਾ? ਜਿੱਦਾਂ ਆਪਾਂ ਕਹੀਏ ਨਾ ਕਿਸੇ ਨੂੰ, ਕਿਸੇ ਮਿੱਤਰ ਨੂੰ ਕਹੀਏ ਕਦੇ ਆਓ ਸਾਡੇ ਘਰ ਚਰਨ ਪਾਓ, ਇਕੱਲੇ ਪੈਰ ਥੋੜ੍ਹੇ ਲੈ ਕੇ ਆਏਗਾ, ਉਹ ਆਪ ਵੀ ਆਏਗਾ ਨਾ। ਵੀ ਚਰਨ ਪਾਓ, ਚਰਨ ਭਾਵ ਇੱਕ ਅਲੰਕਾਰ ਵਰਤਿਆ ਜਾਂਦਾ ਹੈ ਤੇ ਉਹ ਪਰਮੇਸ਼ਰ ਜਿਹੜਾ ਹੈ ਉਹਦੇ ਸਾਰੇ ਚਰਨ ਭਾਵ ਉਹਨੂੰ ਪਰਮੇਸ਼ਰ ਨੂੰ ਪੂਜਦੇ ਹਨ। ਕੋਟ ਜਨਾ ਜਾ ਕੇ ਪੂਜਹਿ ਪੈਰਾ, ਗੁਰਮੁਖ ਜਾ ਕੈ ਗੁਰਮੁਖ ਹਿਰਦੇ ਜਾ ਕੇ ਹਰ ਹਰ। ਗੁਰੂ ਦੇ ਉਪਦੇਸ਼ ਨਾਲ ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਵਸਦਾ ਹੈ, ਸੋਈ ਭਗਤ, ਇੱਥੇ ਭਗਤ ਦੇ ਤੱਤੇ ਨੇ ਔਂਕੜ, ਇੱਕ ਭਗਤ ਦੀ ਗੱਲ ਕੀਤੀ। ਸੋਈ ਭਗਤ ਇਕਾਤੀ ਜੀਓ, ਇੱਕ ਨੂੰ ਮੰਨਣ ਵਾਲਾ। ਅਮੋਘ ਦਰਸ਼ਨ ਬੇਅੰਤ ਅਪਾਰਾ। ਐੜਾ ਮੰਮੇ ਨੂੰ ਹੋੜਾ ਤੇ ਘੱਗਾ, ਅਮੋਘ। ਅਮੋਘ ਦਾ ਅਰਥ ਹੁੰਦਾ ਸਾਧ ਸੰਗਤ ਜੀ, ਜਿਸ ਚੀਜ਼ ਨੂੰ ਕੋਈ ਟਾਲ ਹੀ ਨਹੀਂ ਸਕਦਾ।
ਮਤਲਬ ਨਿਸ਼ਚਿਤ ਤੌਰ ਤੇ ਉਹ ਆਪਣੇ ਨਿਸ਼ਾਨੇ ਤੇ ਪਹੁੰਚ ਦਿੰਦੀ ਹੈ। ਅਮੋਘ ਹੈ। ਜਿੱਦਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਤੀਰਾਂ ਬਾਰੇ ਆਖਿਆ ਵੀ ਗੁਰੂ ਸਾਹਿਬ ਜੀ ਦੇ ਤੀਰ ਸਨ ਅਮੋਘ ਸਨ, ਮਤਲਬ ਜਿੱਥੇ ਨਿਸ਼ਾਨਾ ਮਾਰਿਆ ਤੀਰ ਖਾਲੀ ਨਹੀਂ ਜਾਂਦਾ ਸੀ, ਅਮੋਘ ਤੀਰ ਸਨ। ਤੇ ਉਹ ਅਮੋਘ ਆ ਪਰਮੇਸ਼ਰ, ਅਸੀਂ ਜੋ ਮੰਗਦੇ ਹਾਂ ਉਹ ਦਿੰਦਾ ਹੈ। ਉਹਦੀ ਉਹਦਾ ਉਹਦਾ ਵਚਨ, ਉਹਦਾ ਆਸ਼ੀਰਵਾਦ, ਉਹਦੀ ਰਹਿਮਤ ਜਿਹੜੀ ਖਾਲੀ ਨਹੀਂ ਜਾਂਦੀ। ਅਮੋਘ ਦਰਸ਼ਨ ਬੇਅੰਤ ਅਪਾਰਾ, ਉਹਦੇ ਦਰਸ਼ਨ ਅਮੋਘ ਹੈ, ਬੇਅੰਤ ਹਨ, ਅਪਾਰ ਹੈ। ਵੱਡ ਸਮਰੱਥ ਸਦਾ ਦਾਤਾਰਾ, ਵੱਡਾ ਸਮਰੱਥ ਹੈ ਔਰ ਸਦਾ ਦਾਤਾਂ ਦਿੰਦਾ, ਇੱਕ ਦਿਨ ਨਹੀਂ ਸਦਾ ਦਾਤਾਰਾ। ਇਹ ਨਹੀਂ ਕਿ ਅੱਜ ਦੇ ਰਿਹਾ ਕੱਲ੍ਹ ਨਹੀਂ ਦੇਵਾਂਗੇ, ਐਤਵਾਰ ਛੁੱਟੀ ਕਰਾਂਗੇ, ਨਹੀਂ, ਉਹ ਤਾਂ ਰੋਜ਼ ਦੇ ਰਿਹਾ, ਨਿੱਤ ਦੇ ਰਿਹਾ। ਆ ਪੜ੍ਹਦੇ ਹੋ ਨਾ ਕਲਗੀਧਰ ਪਾਤਸ਼ਾਹ ਦੇ ਬਚਨ, ਕਹਿੰਦੇ ਦੀਨਨ ਕੀ ਪ੍ਰਤਪਾਲ ਕਰੇ ਨਿਤ, ਸੰਤ ਵਾਰ ਗਣੀ ਮਨ ਗਾਰੈ, ਪਸ਼ ਪਸ਼ੂ ਨਗ ਨਾਗ ਨਿਰਾਦਵ ਸਰਬ ਸਮੇ, ਸਭ ਕੋ ਪ੍ਰਤਪਾਰੇ, ਪੋਖਤ ਹੈ ਜਲ ਮੇ ਥਲ ਮੇ ਪਲ ਮੇ, ਕਲ ਕੇ ਨੀ ਕਰਮ ਵਿਚਾਰੇ, ਦੀਨ ਦਿਆਲ ਦਿਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹੈ। ਉਹ ਤਾਂ ਸਦਾ ਦੇ ਰਿਹਾ ਹੈ। ਜਿੱਦਾਂ ਅੱਜ ਦਾ ਸ਼ਬਦ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਸਭ ਕਹਿੰਦੇ ਸਤਿਗੁਰੂ ਸਦਾ ਦਿਆਲ ਹੈ ਭਾਈ। ਕਹਿੰਦੇ ਜੀ ਲਓ ਜੀ ਵਾਹਿਗੁਰੂ ਕਿਰਪਾ ਦੇ ਘਰ ਵਿੱਚ ਨੇ, ਉਹ ਤਾਂ ਰੋਜ਼ ਕਿਰਪਾ ਕਰਦਾ, ਰੋਜ਼ ਬਖਸ਼ਿਸ਼ ਕਰਦਾ ਹੈ, ਕਿਹੜਾ ਦਿਨ ਕਿਹੜਾ ਸਮਾਂ ਨਹੀਂ ਹੈ। ਉਹਦੀ ਕਿਰਪਾ ਤੋਂ ਬਿਨਾਂ ਅਸੀਂ ਸਵਾਸ ਵੀ ਨਹੀਂ ਲੈ ਸਕਦੇ ਸਾਧ ਸੰਗਤ ਜੀ। ਉਹਦੀ ਕਿਰਪਾ ਹੈ, ਉਹਦੀ ਰਹਿਮਤ ਹੈ। ਅਸੀਂ ਚੱਲ ਰਹੇ ਹਾਂ, ਉਹ ਚਲਾ ਰਿਹਾ ਤਾਂ ਅਸੀਂ ਚੱਲ ਰਹੇ ਹਾਂ, ਉਹ ਬੁਲਾ ਰਿਹਾ ਤਾਂ ਅਸੀਂ ਬੋਲ ਰਹੇ ਹਾਂ, ਉਹ ਸੁਣਾ ਰਿਹਾ ਤਾਂ ਅਸੀਂ ਸੁਣ ਰਹੇ ਹਾਂ। ਸਾਡੀ ਤਾਕਤ ਨਹੀਂ ਹੈ। ਜਿੱਦਣ ਮੈਂ ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਉਹ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਮੇਰੇ ਸਤਿਗੁਰੂ ਜੀ ਦੇ ਕੋਲ ਹੈ। ਤੇ ਕਦੇ ਵੀ ਨਾ ਆਖੋ ਨਹੀਂ ਅੱਜ ਰੱਬ ਨੇ ਕਿਰਪਾ ਨਹੀਂ ਕੀਤੀ। ਕਹਿੰਦੇ ਦੁਕਾਨਾਂ ਤੇ ਕਰਦੇ ਨਾ, ਲਓ ਫਿਰ ਕਹਿੰਦੇ ਕਿਸੇ ਨੇ ਫਿਰ ਬੰਦਾ ਇੱਦਾਂ ਕਰਦਾ ਬਾਰ-ਬਾਰ, ਫਿਰ ਤੀਸਰਾ ਬੰਦਾ ਕਹਿੰਦਾ ਇੱਦਾਂ ਕਰੋ ਵੀ ਸੱਤ ਮਿਰਚਾਂ ਤੇ ਇੱਕ ਨਿੰਬੂ ਟੰਗ ਦਿਓ। ਹੁਣ ਇੱਦਾਂ ਕੰਮ ਚੱਲਣ ਲੱਗ ਗਏ ਤਾਂ ਫਿਰ ਤਾਂ ਵਿਚਾਰੇ ਜਿਹੜੇ ਮਿਰਚਾਂ ਨਿੰਬੂ ਲਾਉਂਦੇ ਆ ਤੇ ਕਿੰਨੇ ਕੰਮ ਚੱਲਣਗੇ। ਆ ਨਾਰੀਅਲ ਟੰਗ ਦਿਓ, ਆਹ ਕਰ ਲਓ, ਫਲਾਨਾ ਕਰ ਲਓ। ਸਤਿਗੁਰੂ ਨੇ ਸਾਰੇ ਵਹਿਮਾਂ ਤੋਂ ਸਾਨੂੰ ਛੁਟਕਾਰਾ ਪਾਇਆ। ਮਿਹਨਤ ਕਰੋਗੇ, ਇਮਾਨਦਾਰੀ ਰੱਖੋਗੇ ਤੇ ਆਪੇ ਝੋਲੀਆਂ ਭਰੀਆਂ ਜਾਣਗੀਆਂ। ਤੇ ਬੇਈਮਾਨੀ ਕਰਨੀ ਫਿਰ ਕਿੱਥੇ ਲੋਕਾਂ ਨੇ ਆਉਣਾ ਤੁਹਾਡੇ ਕੋਲ। ਤੇ ਸਾਹਿਬ ਜੀ ਕਹਿੰਦੇ ਕਿਰਪਾ ਕਰਦੇ, ਕਹਿੰਦੇ ਉਹ ਤਾਂ ਸਮਰੱਥ ਹੈ, ਕਦੇ ਵੀ ਨਾ ਆਖੋ ਨੇ ਕਿਰਪਾ ਨਹੀਂ ਕੀਤੀ, ਉਹ ਤਾਂ ਕਰ ਰਿਹਾ ਕਿਰਪਾ, ਬਖਸ਼ਿਸ਼ ਕਰ ਰਿਹਾ, ਰੋਜ਼ ਕਿਰਪਾ ਕਰਦਾ। ਜਦੋਂ ਉੱਠਦੇ ਨਾ ਅੰਮ੍ਰਿਤ ਵੇਲੇ ਇੱਕ ਨਵਾਂ ਦਿਨ ਸਾਨੂੰ ਪ੍ਰਾਪਤ ਹੁੰਦਾ।
ਇੱਕ ਨਵਾਂ ਦਿਨ ਕਦੇ ਸ਼ੁਕਰ ਕੀਤਾ? ਸਤਿਗੁਰੂ ਨੇ ਇਸੇ ਕਰਕੇ ਆਖਿਆ, ਭਾਈ ਉੱਠਦੇ ਸਾਰ ਸਿੱਖ ਰਹਿਤ ਮਰਯਾਦਾ ਪੜ੍ਹ ਲਓ, ਉੱਥੇ ਵੀ ਲਿਖਿਆ ਉੱਠਦੇ ਸਾਰ ਵਾਹਿਗੁਰੂ ਨਾਮ ਸਿਮਰਨ ਕਰੋ, ਪਲੰਘ ਤੇ ਬਹਿ ਜਾਓ ਚੌਂਕੜਾ ਮਾਰ। ਹੁਣ ਡਾਕਟਰ ਵੀ ਕਹਿਣ ਲੱਗ ਗਏ ਨਾ ਵੀ ਇੱਕਦਮ ਨਹੀਂ ਉੱਠਣਾ, ਇੱਕਦਮ ਨਹੀਂ ਉੱਠਣਾ, ਤੁਹਾਡਾ ਜਿਹੜਾ ਖੂਨ ਦਾ ਜਿਹੜਾ ਦੌਰਾ ਜਿਹੜਾ ਹੈ ਉਹ ਸਹੀ ਹੋ ਜਾਂਦਾ, ਬੈਠਾਂਗੇ ਥੋੜ੍ਹੀ ਦੇਰ ਬਾਅਦ ਉੱਠੋ। ਤੇ ਸਤਿਗੁਰੂ ਤਾਂ ਬਾਣੀ ਵਿੱਚ ਕਹਿ ਦਿੱਤਾ, ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ, ਭਲਕੇ ਮਤਲਬ ਅੰਮ੍ਰਿਤ ਵੇਲੇ, ਅੱਗੇ ਸਪਸ਼ਟ ਕੀਤਾ, ਸੋ ਭਲਕੇ ਉੱਠ ਹਰ ਨਾਮ ਧਿਆਵੈ ਉਦਮ ਕਰੇ। ਭਲਕੇ, ਭਲਕੇ ਕਿਹੜਾ? ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਸਿੱਖ ਰਹਿਤ ਮਰਯਾਦਾ ਵਿੱਚ ਵੀ ਲਿਖਿਆ। ਉਹਦਾ ਸ਼ੁਕਰ ਕਰੀਏ ਕਿ ਸਤਿਗੁਰੂ ਮਹਾਰਾਜ ਅੱਜ ਫਿਰ ਤੂੰ ਇੱਕ ਦਿਨ ਦੇ ਦਿੱਤਾ ਦੇਖਣ ਵਾਸਤੇ, ਕਿੱਡੀ ਵੱਡੀ ਤੂੰ ਕਿਰਪਾ ਕਰ। ਲੋਕੀ ਮੰਗਦੇ ਨੇ ਥੋੜ੍ਹੇ ਜਿਹੇ ਸਵਾਸ ਹੋਰ ਮਿਲ ਜਾਣ, ਆਕਸੀਜਨ ਲੱਗਦੀ ਹੈ, ਕੁਛ ਨਹੀਂ ਹੁੰਦਾ, ਮੰਗਣ ਫਿਰ ਨਹੀਂ ਮਿਲਦਾ। ਤੇ ਜਿਹੜੇ ਹੈਗੇ ਆ ਉਹ ਸਫਲ ਕਰ ਲਈਏ, ਤੇ ਉਹ ਸਫਲ ਤਾਂ ਹੀ ਹੋਣੇ ਆ ਜੇ ਉਹ ਪਰਮੇਸ਼ਰ ਅਕਾਲ ਪੁਰਖ ਨੇ ਜੋ ਕੀਤਾ, ਜੋ ਕਰ ਰਿਹਾ, ਉਹਦੇ ਭਾਣੇ ਦੇ ਵਿੱਚ ਰਹੀਏ ਤੇ ਇਹ ਸ਼ੁਕਰ ਕਰੀਏ। ਕਿਉਂਕਿ ਜਿਹੜੇ ਸ਼ਿਕਵੇ ਕਰਦੇ ਆ ਨਾ ਜ਼ਿੰਦਗੀ ਦੇ ਵਿੱਚ, ਉਹ ਬੰਦਾ ਕਦੇ ਸ਼ੁਕਰ ਨਹੀਂ ਕਰੇ, ਨਾ ਕਿਸੇ ਦਾ ਬਣ ਸਕਦਾ ਤੇ ਨਾ ਕਦੇ ਕਿਸੇ ਦਾ ਬਣਿਆ। ਜਿਹਨੇ ਹਰੇਕ ਗੱਲ ਤੇ ਸ਼ਿਕਵਾ ਕਰਨਾ, ਹਰੇਕ ਗੱਲ ਤੇ ਸ਼ਿਕਵਾ, ਰੱਬ ਨੇ ਆਹ ਨਹੀਂ ਦਿੱਤਾ, ਆਹ ਨਹੀਂ ਹੋਇਆ, ਆਹ ਹੋ ਗਿਆ, ਫਲਾਣੇ ਕੋਲ ਆਹ ਆ ਗਿਆ, ਉਹਦੇ ਕੋਲ ਉਹ ਗੱਡੀ ਆ ਗਈ, ਉਹਦਾ ਘਰ ਏਡਾ ਵੱਡਾ ਹੋ ਗਿਆ, ਉਹਨੇ ਆਹ ਕੱਪੜੇ ਪਾਏ ਆ, ਹਾਏ ਹਾਏ ਕਰਦੇ ਆ। ਕੌਣ ਕਰਦਾ? ਕਹਿੰਦੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤੇ ਉਹ ਮਥੇ ਧਰਮ ਰਾਏ। ਸ਼ੁਕਰ ਕਰੀਏ ਸਤਿਗੁਰੂ ਤੂੰ ਮੈਨੂੰ ਬਹੁਤ ਕੁਝ ਦਿੱਤਾ ਹੈ, ਤੂੰ ਬੜੀ ਕਿਰਪਾ ਕੀਤੀ ਹੈ। ਇਹ ਹੋ ਜਾਂਦਾ ਨਾ, ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋਟ ਕਰੇ। ਤੇ ਉਹਨੇ ਇੰਨਾ ਕੁਝ ਦਿੱਤਾ, ਨਹੀਂ ਕੰਮ ਹੀ ਨਹੀਂ ਚੱਲਦਾ ਸਾਡਾ ਤਾਂ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਇੱਦਾਂ ਸਾਡਾ ਤਾਂ ਕੰਮ ਹੀ ਨਹੀਂ ਚੱਲਦਾ। ਤੇ ਉਹਦੀ ਕਿਰਪਾ ਹੈ, ਰੋਜ਼ ਹੁੰਦੀ ਹੈ। ਸਤਿਗੁਰੂ ਕਹਿੰਦੇ ਉਹ ਤਾਂ ਰੋਜ਼ ਬਖਸ਼ਿਸ਼ ਕਰਦਾ ਹੈ। ਵੱਡ ਸਮਰੱਥ ਸਦਾ ਦਾਤਾਰਾ, ਉਹ ਸਦਾ ਦਾਤਾ ਹੈ। ਗੁਰਮੁਖ ਨਾਮ ਜਪੀਏ ਤਿਤ ਤਰੀਏ। ਗੁਰੂ ਦੇ ਉਪਦੇਸ਼ ਨਾਲ ਜਦੋਂ ਅਸੀਂ ਨਾਮ ਜਪਾਂਗੇ ਫਿਰ ਅਸੀਂ ਇਸ ਭਵ ਸਾਗਰ ਤੋਂ ਤਰ ਜਾਵਾਂਗੇ। ਗੁਰਮੁਖ ਨਾਮ ਜਪੀਏ ਤਿਤ ਤਰੀਏ, ਗਤ ਨਾਨਕ ਬਿਰਲੀ ਜਾਤੀ ਜੀਓ। ਫਿਰ ਗਤ ਸ਼ਬਦ ਆਇਆ ਕਿ ਇਸ ਅਵਸਥਾ ਨੂੰ ਕੋਈ ਵਿਰਲਾ ਹੀ ਜਾਣਦਾ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਅਗਲਾ ਜਿਹੜਾ ਸ਼ਬਦ ਹੈ ਇਹ ਇਹੀ ਭਾਵ ਦਾ ਹੈ ਕਿ ਸ਼ੁਕਰ ਦੇ ਵਿੱਚ ਰਹਿਣਾ, ਕਿਹਾ ਕਰਨਾ, ਦਿੱਤਾ ਲੈਣਾ, ਗਰੀਬਾਂ ਅਨਾਥਾਂ ਤੇਰਾ ਮਾਣ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਲਾ ਰਾਗ ਗੁਰ ਕੀ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਏ ਕਰਤੇ ਕਹ ਵਿਚਾਰੋ, ਤਿਤ ਕਰ ਗਾਵ ਸੁਹੇਲਾ ਸਿਵਰੇ ਸਿਰਜਣਹਾਰੋ।